ਜਿਵੇਂ ਗੁਰਬਾਣੀ ਵਿੱਚ ਹੀ ਤੁਕ ਆ, ਮੋਤੀ ਮਾਰਗੀ ਬਿਖਰੇ ਅੰਧਾ ਨਿਕਸਿਆ ਜਾਏ। ਰਾਹ 'ਚ ਮੋਤੀ ਬਿਖਰੇ ਪਏ ਨੇ, ਅੰਧੇ ਨਿਕਲੇ ਜਾ ਰਹੇ ਨੇ ਉਹਨਾਂ ਨੂੰ ਟੱਪ ਟੱਪ ਕੇ। ਉਹ ਕਿਹਨਾਂ ਨੂੰ ਕਹੀ ਆ ਗੱਲ? ਹੁਣ ਜਿਹੜੇ ਸਹਿਜ ਪਾਠ ਕਰਦੇ ਨੇ ਜਾਂ ਅਖੰਡ ਪਾਠ ਕਰਦੇ ਨੇ, 48 ਘੰਟਿਆਂ 'ਚ ਸਾਰਾ ਗ੍ਰੰਥ ਪੜ੍ਹ ਕੇ ਭੋਗ ਪਾ ਦਿੰਦੇ ਨੇ, ਜਾਂ ਨਿਤਨੇਮ ਕਰਦੇ ਨੇ ਪੰਜ ਬਾਣੀਆਂ ਦਾ ਪਾਠ, ਉਹਨਾਂ ਨੇ ਰਿਚੁਅਲ ਬਣਾ ਲਿਆ ਇਹ ਕਿ ਸਵੇਰੇ ਉੱਠ ਕੇ ਨਹਾ ਕੇ ਪਾਠ ਕਰਨਾ, ਰੋਜ਼ ਛੇਤੀ ਛੇਤੀ ਪੜ੍ਹ ਕੇ ਖਾਨਾ ਪੂਰਤੀ ਕਰਕੇ ਆਪਣੀ ਈਗੋ ਸੈਟਿਸਫਾਈ, ਆਪਣੇ ਹਉਮੈ ਦੀ ਸੰਤੁਸ਼ਟੀ ਕਰ ਲੈਂਦੇ ਨੇ ਉਹ। ਪਰ ਜਦੋਂ ਗੁਰਬਾਣੀ ਜਿਸ ਮਕਸਦ ਲਈ ਲਿਖੀ ਗਈ ਆ, ਉਹ ਮਕਸਦ ਪੂਰਾ ਕਰਦੇ ਆ, ਉਹਨੂੰ ਖੋਜਦੇ ਆ, ਵਿਚਾਰਦੇ ਆ, ਫਿਰ ਸਾਨੂੰ ਉਹ ਮਾਰਗਾਂ 'ਤੇ ਜਿਹੜੇ ਮੋਤੀ ਬਿਖਰੇ ਪਏ ਨੇ, ਉਹ ਮਿਲ ਜਾਂਦੇ ਆ ਮੋਤੀ। ਉਹ ਕਿਵੇਂ ਨੇ? ਪੰਨਾ 1091, 91 'ਤੇ ਇੱਕ ਮੋਤੀ ਪਿਆ, ਉਸ ਦੀ ਆਪਾਂ ਅੱਜ ਜ਼ਿਕਰ ਕਰ ਰਹੇ ਹਾਂ। ਜਗ ਮੈਂ ਰਾਮ ਨਾਮ ਹਰੀ ਨਿਰਮਲਾ, ਹੋਰ ਮੈਲਾ ਸਭ ਆਕਾਰ। ਕਹਿੰਦੇ ਜੱਗ ਵਿੱਚ ਸਿਰਫ ਹਰੀ ਨਾਮ ਆ ਨਿਰਮਲਾ। ਹਰੀ ਅਸੀਂ ਪੜ੍ਹ ਚੁੱਕੇ ਹਾਂ। ਜਦੋਂ ਅਸੀਂ ਅੱਖਰਾਂ ਨੂੰ ਖੋਜਦੇ ਹਾਂ, ਵਿੱਚੋਂ ਵਿਚਾਰਦੇ ਹਾਂ, ਸਾਨੂੰ ਵਿੱਚੋਂ ਹੀ ਸਾਰੀਆਂ ਗੱਲਾਂ ਦੇ ਅਰਥ, ਜੋ ਹਰੀ, ਪ੍ਰਭ, ਰਾਮ, ਇਹ ਸਾਰੀਆਂ ਗੱਲਾਂ ਦੇ ਅਰਥ ਮਿਲ ਜਾਂਦੇ ਨੇ। ਉਹ ਸਾਰੇ ਆਪਾਂ ਨੇ ਲੱਭ ਕੇ ਆ ਇੱਕ PDF ਬਣਾਈ ਹੋਈ ਆ, ਇਹ ਡਿਸਕ੍ਰਿਪਸ਼ਨ 'ਚ ਪਈ ਆ, ਜੇ ਕਿਸੇ ਨੇ ਡਾਊਨਲੋਡ ਕਰਨੀ ਆ ਤਾਂ ਕਰ ਸਕਦਾ, ਇਸੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ। ਹਰੀ ਇੱਕ ਗੁਣਵਾਚਕ ਨਾਮ ਆ। ਹਰੀ ਮਤਲਬ ਹਰਾ ਹੋਣਾ। ਇਹ ਮਨ ਮਾਇਆ ਦੇ ਗਿਆਨ ਕਰਕੇ ਸੁੱਕਾ, ਜਦੋਂ ਇਹ ਸੱਚ ਦਾ ਗਿਆਨ ਹਾਸਲ ਕਰ ਲੈਂਦਾ, ਇਹ ਹਰਾ ਹੋ ਜਾਂਦਾ। ਸੂਕੇ ਕਾਸ਼ਟ ਹਰਿਆ, ਸੁੱਕਾ ਦਰਖਤ ਹਰਾ ਹੋ ਗਿਆ। ਇਸੇ ਤਰ੍ਹਾਂ ਜਿਹੜਾ ਮਨ ਆ, ਹਰਾ ਹੋਣਾ, ਹਰੀ ਕਿਉਂ ਕਿਹਾ ਜਾਂਦਾ? ਧਰਮ ਦੀ ਭਾਸ਼ਾ ਵਿੱਚ ਹਰਾ ਹੋਣਾ ਮਤਲਬ ਹੰਕਾਰ, ਹਉਮੈ ਗਵਾਉਣਾ ਹੈ। ਜਦੋਂ ਕੋਈ ਮਨ ਆਪਣੀ ਹਉਮੈ ਗਵਾ ਲੈਂਦਾ, ਆਪਣਾ ਦਵੈਤ ਭਾਵ ਕਿ ਮੈਂ ਵੱਖਰਾ, ਉਹ ਖਤਮ ਕਰ ਲੈਂਦਾ ਗਿਆਨ ਨਾਲ, ਅਸਲੀਅਤ ਜਾਣ ਕੇ, ਸਮਝ ਕੇ, ਇਹ ਵਿਚਾਰ ਕੇ ਆਪਣੇ ਆਪ ਨੂੰ ਜਦੋਂ ਉਹ ਸਮਝ ਲੈਂਦਾ ਅਸਲੀਅਤ, ਤਾਂ ਫਿਰ ਉਹ ਹਰਾ ਕਹਾਉਂਦਾ। ਧਰਮ ਦੀ ਭਾਸ਼ਾ 'ਚ ਉਹਨੂੰ ਹਰਾ ਕਹਿੰਦੇ ਨੇ। ਸਭ ਮਨ ਤਨ ਹਰਿਆ ਹੋਇਆ ਹੰਕਾਰ ਗਵਾਵੈ। ਇਹ 953 ਪੇਜ 'ਤੇ ਲਾਈਨ ਪਈ ਆ। ਸਾਰਾ ਮਨ ਤਨ ਕਹਿੰਦੇ ਹਰਾ ਹੋ ਗਿਆ ਜਦੋਂ ਹੰਕਾਰ ਗਵਾ ਲਿਆ। ਨਹੀਂ, ਜੇ ਨਹੀਂ ਗਵਾਇਆ ਤਾਂ ਮਨ ਤਨ ਹਰਾ ਨਹੀਂ ਹੈਗਾ, ਸੁੱਕਿਆ ਹੋਇਆ। ਉਹ ਜਦੋਂ ਹੰਕਾਰ ਗਵਾਇਆ, ਉਹ ਹੰਕਾਰ ਕਿਵੇਂ ਗਵਾ ਹੁੰਦਾ? ਜਦੋਂ ਸਾਨੂੰ ਆਪਣਾ ਪਤਾ ਲੱਗਦਾ, ਆਪਣਾ ਜਿਹੜਾ ਸਾਡਾ ਮੂਲ ਆ, ਸਾਡੀ ਅਸਲੀਅਤ ਆ, ਸਾਨੂੰ ਜਦੋਂ ਉਹਦਾ ਪਤਾ ਲੱਗਦਾ, ਫਿਰ ਹੰਕਾਰ ਖਤਮ ਹੁੰਦਾ। ਓਨਾ ਚਿਰ ਹੰਕਾਰ ਖਤਮ ਨਹੀਂ ਹੁੰਦਾ, ਹਉਮੈ ਨਹੀਂ ਖਤਮ ਹੁੰਦੀ ਓਨਾ ਚਿਰ।
ਇਸ ਜਗ ਮੈਂ ਰਾਮ ਨਾਮ ਹਰੀ ਨਿਰਮਲਾ। ਜਿਹੜਾ ਰਾਮ, ਜਿਸ ਮਨ ਚੋਂ ਹਉਮੈ ਖਤਮ ਹੋ ਗਈ, ਜਿਹੜੀ ਤੇਰੀ ਮੱਤ ਆ ਉਹ ਰਾਮ ਆ। ਮੇਰੀ ਮੱਤ ਥੋੜ੍ਹੀ, ਰਾਮ ਤੂੰ ਸਮਰੱਥ ਵੱਡਾ। ਮੇਰੀ ਮੱਤ ਆ ਜਿਹੜੀ ਉਹ ਥੋੜ੍ਹੀ ਆ, ਤੇਰੀ ਮੱਤ ਆ ਜਿਹੜੀ, ਜੇ ਤੂੰ ਆ ਰਾਮ, ਉਹ ਸਮਰੱਥ ਆ, ਉਹ ਵੱਡਾ। ਉਹ ਤੇਰੀ ਮੱਤ ਹਾਸਲ ਕੀਤੀ ਤੇ ਇਹ ਹਉਮੈ ਖਤਮ ਹੋਣੀ ਆ, ਹਰਾ ਹੋਣਾ। ਇਹੀ ਵਿਧੀ ਜਾਂ ਇਹੀ ਗੱਲ ਨਿਰਮਲਾ, ਨਿਰਮਲ ਵਿੱਚ ਬਿਨਾਂ ਮੈਲ ਤੋਂ, ਨਿਰਮਲ, ਨਿਰਮੈਲ, ਬਿਨਾਂ ਮੈਲ ਤੋਂ, ਸਾਫ਼ ਸੁਥਰੀ, ਸ਼ੁੱਧ। ਉਹ ਇਹੀ ਗੱਲ, ਇਹੀ ਚੀਜ਼ ਇੱਕ ਨਿਰਮਲ ਆ। ਹੋਰ ਮੈਲਾ ਸਭ ਆਕਾਰ, ਹੋਰ ਜੋ ਵੀ ਇਸ ਅੱਖ ਨੂੰ ਦਿਖ ਰਿਹਾ, ਜੋ ਵੀ ਇਸ ਦੁਨੀਆ 'ਤੇ ਬਣਿਆ, ਸਭ ਆਕਾਰ ਉਹ ਮੈਲਾ। ਅਸੀਂ ਕੁਛ ਵੀ ਧੋ ਕੇ, ਇਹ ਗ੍ਰੰਥ ਵੀ ਅੱਖ ਨੂੰ ਦਿਖ ਰਿਹਾ, ਇਹ ਵੀ ਅੱਖਰ ਨੇ, ਇਹ ਵੀ ਮੈਲ ਆ। ਇਹ ਅੱਖਰਾਂ ਦੇ ਵਿੱਚ ਜੋ ਗਿਆਨ ਆ, ਉਹ ਗਿਆਨ ਜਦੋਂ ਬੁੱਧੀ ਦੀ ਹਉਮੈ ਖਤਮ ਕਰ ਦਿੰਦਾ, ਉਹ ਨਿਰਮਲ ਆ। ਸਭ ਕੁਛ ਇੱਕੋ ਲਾਈਨ 'ਚ ਪਰੋਤਾ, ਇੱਕੋ ਲਾਈਨ 'ਚ ਕੱਟਤਾ ਕਿ ਜੋ ਵੀ ਦੁਨੀਆ 'ਤੇ ਅੱਖ ਨੂੰ ਦਿਖ ਰਿਹਾ ਉਹ ਮੈਲਾ। ਜੋ ਗੁਰਦੁਆਰਿਆਂ 'ਚ ਕੱਚੀ ਲੱਸੀ ਨਾਲ ਫਰਸ਼ ਧੋਤੇ ਜਾਂਦੇ ਨੇ, ਉਹ ਸਭ ਫਰਾਡ ਹੋ ਰਿਹਾ, ਪਖੰਡ। ਜੇ ਉਹ ਉਹਨਾਂ ਨੇ ਆਹ ਲਾਈਨ ਪੜ੍ਹੀ ਹੁੰਦੀ ਤਾਂ ਉਹ ਇਹ ਚੱਜ ਨਹੀਂ ਕਰਦੇ। ਅਸੀਂ ਹੱਥ ਪੈਰ ਸੁੱਚਮਤਾ ਦਾ ਕੰਸੈਪਟ ਹੀ ਖਤਮ ਹੋ ਗਿਆ ਇੱਥੇ, ਕਿ ਇਸ ਦੁਨੀਆ 'ਤੇ ਕੁਛ ਸੁੱਚਾ ਹੋ ਹੀ ਨਹੀਂ ਸਕਦਾ। ਕਹਿੰਦੇ ਤੋਇਓ ਉਪਜਿਓ ਕਮਾਦ ਕਮਾਹਾ, ਧੋਇਓ ਤ੍ਰਿਭੁਵਨ ਗੰਨਾ, ਵੀ ਤਿੰਨੇ ਭਵਨ ਗਿਣੇ ਜਾਂਦੇ ਨੇ ਵੀ ਪਾਣੀ ਤੋਂ ਉੱਗੇ ਨੇ, ਸਭ ਕੁਛ ਪਾਣੀ ਤੋਂ ਪੈਦਾ ਹੋਇਆ ਹੋਇਆ। ਸਾਰਾ ਕੁਛ ਜੋ ਵੀ ਹੈ, ਜਦੋਂ ਅਸੀਂ ਡੂੰਘਾਈ 'ਤੇ ਗੱਲ ਨੂੰ ਸੋਚਾਂਗੇ, ਵਿਚਾਰਾਂਗੇ, ਤਾਂ ਸਾਨੂੰ ਸਮਝ ਆਵੇਗਾ ਕਿ ਸਾਰਾ ਸੰਸਾਰ ਪਾਣੀ ਤੋਂ ਹੀ ਪੈਦਾ ਹੋਇਆ ਹੋਇਆ। ਅਸੀਂ ਆਪਣੇ ਹੱਥ ਸੁੱਚੇ ਨਹੀਂ ਕਰ ਸਕਦੇ। ਜੇ ਹੱਥਾਂ 'ਤੇ ਕਾਲਸ ਲੱਗੀ ਆ ਜਾਂ ਹੱਥ ਥੰਦੇ ਨੇ, ਉਹਨਾਂ ਨੂੰ ਧੋ ਕੇ ਸਾਬਣ ਨਾਲ ਉਹ ਧੰਦਿਆਈ ਲਾਹ ਸਕਦੇ ਹਾਂ, ਉਹਨਾਂ ਦੀ ਕਾਲਸ ਲਾਹ ਸਕਦੇ ਹਾਂ। ਅਸੀਂ ਸਾਫ਼ ਕਰ ਸਕਦੇ ਹਾਂ, ਪਰ ਅਸੀਂ ਸੁੱਚੇ ਨਹੀਂ ਕਰ ਸਕਦੇ। ਸੁੱਚਮਤਾ ਦਾ ਕੰਸੈਪਟ ਜੇ ਆਹ ਲਾਈਨ ਆ, ਤੁਕ ਪੜ੍ਹ ਲਾਂਗੇ, ਸਾਨੂੰ ਸਮਝ ਆ ਜੂਗੀ ਸੁੱਚਮਤਾ ਕੀ ਆ। ਇਹ ਮਨ ਨੂੰ ਸੁੱਚਾ ਕਰਨਾ, ਮਨ ਮੈਲਾ ਮਾਇਆ ਹਉਮੈ ਕਰਕੇ। ਇਹ ਜਦੋਂ ਹਉਮੈ ਲਾਹ ਲਾਂਗੇ, ਇਹ ਹਰਿਆ ਹੋ ਗਿਆ, ਫਿਰ ਇਹ ਨਿਰਮਲ ਹੋ ਗਿਆ, ਮੈਲ ਰਹਿਤ। ਹੋਰ ਇਸ ਦੁਨੀਆ 'ਤੇ ਅਸੀਂ ਕੁਛ ਵੀ ਸੁੱਚਾ ਨਹੀਂ ਕਰ ਸਕਦੇ। ਜੋ ਸੁੱਚਮਤਾ ਦੇ ਨਾਂ 'ਤੇ ਪਖੰਡ ਚੱਲ ਰਿਹਾ, ਉਹ ਇਹ ਇੱਕ ਲਾਈਨ ਕੱਟ ਦਿੰਦੀ ਆ। ਇਹ ਮੋਤੀ ਇੱਥੇ ਪਰੋਇਆ ਪਿਆ 1091 ਪੇਜ 'ਤੇ। ਜਦੋਂ ਅਸੀਂ ਗੁਰਬਾਣੀ ਨੂੰ ਖੋਜਾਂਗੇ, ਵਿਚਾਰਾਂਗੇ, ਫਿਰ ਇਹ ਸਾਨੂੰ ਅੱਖਰ ਇਹ ਸਮਝਾਉਣਗੇ, ਇਹ ਸਿੱਖਿਆ ਹਾਸਲ ਹੋਊਗੀ। ਫਿਰ ਉਹ ਸਾਡੇ ਗਿਆਨ ਕੰਮ ਆਉਣਾ, ਜਿਹੜਾ ਉਹ ਇਹ ਲਾਈਨ ਨੇ ਦੱਸਿਆ। ਇਸ ਲਾਈਨ ਨੇ ਸਾਨੂੰ ਇਹ ਸਿੱਖਿਆ ਦਿੱਤੀ ਕਿ ਸੁੱਚਮਤਾ ਫਰਾਡ ਆ ਧਰਮ ਦੇ ਨਾਂ 'ਤੇ। ਸੁੱਚਮਤਾ ਨਹੀਂ ਹੋ ਸਕਦੀ। ਰਵਿਦਾਸ ਭਗਤ ਤੇ ਨਾਮਦੇਵ ਭਗਤ ਦੀ ਬਾਣੀ 'ਚ ਵੀ ਆਉਂਦਾ ਕਿ ਉਹਨਾਂ ਨੇ ਵੀ ਸਮਝਾਇਆ ਵੀ ਜਿਹੜਾ ਫੁੱਲ ਤੁਸੀਂ ਮੂਰਤਾਂ 'ਤੇ ਚੜ੍ਹਾਉਂਦੇ ਹੋ, ਮੰਦਰ ਦੇ ਵਿੱਚ ਉਸ ਸਮੇਂ ਤਾਂ ਫੁੱਲੇ ਚੜ੍ਹਾਉਂਦੇ ਸੀਗੇ, ਹੁਣ ਤਾਂ ਗ੍ਰੰਥ 'ਤੇ ਵੀ ਚੜ੍ਹਾਉਂਦੇ ਨੇ, ਵੀ ਉਹਨੂੰ ਭੌਰੇ ਨੇ ਜੂਠਾ ਕੀਤਾ ਹੋਇਆ। ਜਿਹੜਾ ਦੁੱਧ ਤੁਸੀਂ ਚੜ੍ਹਾਉਂਦੇ ਹੋ, ਉਹਨੂੰ ਵੱਛੇ ਨੇ ਚੁੰਘਿਆ ਹੋਇਆ ਪਹਿਲਾਂ। ਐਵੇਂ ਉਹਨਾਂ ਨੇ ਕਈ ਐਗਜ਼ਾਮਪਲਾਂ ਦੇ ਕੇ ਦੱਸਿਆ ਵੀ ਇੱਥੇ ਕੁਛ ਵੀ ਸੁੱਚਾ ਨਹੀਂ ਹੈਗਾ। ਇੱਥੇ ਇਹ ਲਾਈਨ ਮਹੱਲੇ ਤੀਜੇ ਨੇ ਕਹਿਤੀ ਵੀ ਉਹਨਾਂ ਨੇ ਸਾਰੇ ਹੀ ਕੁਛ ਕੱਟਤਾ, ਕਹਿੰਦੇ ਇੱਥੇ ਕੁਛ ਵੀ ਪਵਿੱਤਰ ਨਹੀਂ ਹੈਗਾ, ਸਾਰਾ ਕੁਛ ਮੈਲਾ। ਫਿਰ ਕਿਹੜੀ ਚੀਜ਼ ਨਾਲ ਧੋ ਕੇ ਕਿਹਨੂੰ ਪਵਿੱਤਰ ਕਰਾਂਗੇ ਇੱਥੇ, ਜਦ ਸਾਰਾ ਕੁਛ ਹੀ ਮੈਲਾ? ਇਸ ਲਈ ਗੁਰਬਾਣੀ ਖੋਜੋ, ਵਿਚਾਰੋ, ਸਮਝੋ, ਉਹ ਗਿਆਨ ਹਾਸਲ ਕਰੋ, ਗੁਰ ਦੀ ਮੱਤ, ਉਸ ਮੱਤ ਨੇ ਸਿੱਖਿਆ ਦੇਣੀ ਆ। ਪਲੀਜ਼ ਪਲੀਜ਼ ਕਿਰਪਾ ਕਰਕੇ ਇਹ ਗੱਲਾਂ ਨੂੰ ਸਮਝੋ, ਗੁਰਬਾਣੀ ਨੂੰ ਖੋਜੋ, ਵਿਚਾਰੋ।